ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਪੈਂਹਠ, ਆਓ ਸੁਣਦੇ ਹਾਂ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਹੇਠ ਲਿਖੀ ਪੌੜੀ ਵਿੱਚ ਸਾਡੇ ਮਨ ਦੀ ਅਵਸਥਾ ਨੂੰ ਉੱਚਾ ਕਰਨ ਲਈ ਈਸ਼ਵਰ ਦਾ ਭੇਦ ਖੋਲ੍ਹ ਰਹੇ ਹਨ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੈ ਜੈ ਰਖੈ ਆਪ ਤੈ ਜਾਇ ਖੜੋਵਣਾ। ਨਾਮ ਤੇਰੈ ਕੈ ਰੰਗ ਦੁਰਮਤਿ ਧੋਵਣਾ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜੋ ਤੇਰੈ ਰੰਗ ਰਤੇ ਸੇ ਜੋਨ ਨਾ ਜੋਵਣਾ, ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਪਿਆਰੀ ਸੰਗਤ ਜੀ, ਕੋਈ ਵੀ ਮਨੁੱਖ ਇਹ ਗੱਲ ਨਹੀਂ ਦੱਸ ਸਕਦਾ ਕਿ ਅਗਲਾ ਪਲ ਨੈਕਸਟ ਮੂਮੈਂਟ ਵਿੱਚ ਕਿਹੋ ਜਿਹਾ ਵਾਪਰਨਾ ਹੈ, ਸਾਡੀ ਜ਼ਿੰਦਗੀ ਕਿਵੇਂ ਚੱਲਣੀ ਹੈ, ਸਾਡੇ ਘਰ ਵਿੱਚ ਕੀ ਹੋਣਾ ਹੈ। ਨਾ ਕੋਈ ਆਪਣੇ ਬਾਰੇ ਦੱਸ ਸਕਦਾ ਹੈ ਤੇ ਨਾ ਹੀ ਆਪਣੇ ਪਰਿਵਾਰ ਬਾਰੇ। ਕੁਝ ਸਮਾਂ ਪਾ ਕੇ ਇੱਕ ਦੂਸਰੇ ਬਾਰੇ ਅਸੀਂ ਕੋਈ ਲੰਮੀ ਵਿਚਾਰ ਦੇ ਸਕਦੇ ਹਾਂ, ਉਹ ਕਿਆਸ ਅਰਾਈਂ ਹੋਵੇਗੀ। ਇਹ ਨਹੀਂ ਪਤਾ ਕਿ ਉਹ ਸੱਚ ਹੋ ਜਾਵੇ। ਸੱਚ ਹੋ ਜਾਣਾ ਇੱਕ ਕਮਾਲ ਦੀ ਗੱਲ ਹੁੰਦੀ ਹੈ। ਪਰ ਜੋ ਵੀ ਵਿਚਾਰ ਨਿਕਲਦਾ ਹੈ, ਉਹ ਸਾਡੇ ਮਨ ਅੰਦਰ ਪਏ ਸੰਸਕਾਰਾਂ ਵਿੱਚੋਂ ਵਿਚਾਰ ਪ੍ਰਗਟ ਹੁੰਦਾ ਹੈ। ਸਮੇਂ ਦੀ ਲੋੜ ਅਨੁਸਾਰ ਅਸੀਂ ਕਰਮ ਕਰਦੇ ਰਹਿੰਦੇ ਹਾਂ। ਅਸੀਂ ਕੋਈ ਪਹਿਲਾਂ ਸੋਚ ਕੇ ਨਹੀਂ ਬੈਠੇ ਹੁੰਦੇ, ਸਭ ਕੁਝ ਯਕੀਨਨ ਆਪਣੇ ਹਿਸਾਬ ਨਾਲ ਕਰਦੇ ਹਾਂ ਜਾਂ ਨਹੀਂ ਵੀ ਕਰ ਸਕਦੇ। ਗੁਰੂ ਜੀ ਪਹਿਲੀ ਤੁਕ ਵਿੱਚ ਕਹਿੰਦੇ ਹਨ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਇੱਥੇ ਮਨੁੱਖ ਈਸ਼ਵਰ ਅੱਗੇ ਆਪਣੀ ਨਿਮਰਤਾ ਪੇਸ਼ ਕਰਦਾ ਹੋਇਆ ਕਹਿੰਦਾ ਹੈ ਕਿ ਮੇਰੀ ਸੋਚ ਵਿੱਚ ਇਤਨੀ ਸਤ ਬੁੱਧੀ ਨਹੀਂ ਹੈ ਕਿ ਮੈਂ ਦੱਸ ਸਕਾਂ ਕਿ ਅੱਗੇ ਕੀ ਹੋਵੇਗਾ।
ਜੋ ਤੂੰ ਕਰਨਾ ਚਾਹੁੰਦਾ ਹੈ, ਉਹ ਤੇਰੇ ਹੁਕਮ ਭਾਵ ਤੇਰੀ ਮਰਜ਼ੀ ਮੁਤਾਬਕ ਹੋਵੇਗਾ। ਜੋ ਹੋ ਜਾਂਦਾ ਹੈ, ਉਸ ਨੂੰ ਈਸ਼ਵਰ ਦੀ ਰਜ਼ਾ ਸਮਝ ਕੇ ਮੰਨ ਲੈਣਾ ਚਾਹੀਦਾ ਹੈ, ਤਾਂ ਮਨ ਸੰਤੁਲਿਤ ਰਹਿੰਦਾ ਹੈ। ਜੋ ਕੁਝ ਹੋ ਜਾਂਦਾ ਹੈ ਜਾਂ ਅਸੀਂ ਕਰਨ ਲਈ ਸੋਚਦੇ ਹਾਂ, ਤਾਂ ਉਸ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਹੈ। ਜੈ ਜੈ ਰਖੈ ਆਪ ਤੈ ਜਾਇ ਖੜੋਵਣਾ। ਭਾਵ ਜਿਵੇਂ ਈਸ਼ਵਰ ਰੱਖਦਾ ਹੈ, ਸਾਡੇ ਲਈ ਬਿੱਧ ਬਣਾਉਂਦਾ ਹੈ, ਉਸੇ ਮੁਤਾਬਕ ਹੀ ਅਸੀਂ ਕਰਮ ਕਰਦੇ ਹਾਂ। ਜਿਵੇਂ ਸਾਡੇ ਮਨ ਅੰਦਰ ਬੈਠਾ ਹੋਇਆ ਈਸ਼ਵਰ ਪ੍ਰੇਰਨਾ ਕਰਦਾ ਹੈ, ਹੁਕਮ ਦਿੰਦਾ ਹੈ, ਉਸੇ ਤਰ੍ਹਾਂ ਹੀ ਹੁੰਦਾ ਹੈ। ਇਸ ਤੁਕ ਦੀ ਇੱਕ ਹੋਰ ਤੁਕ ਪ੍ਰੋੜਤਾ ਕਰਦੀ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੇ। ਕਿਸੇ ਵੀ ਮਨੁੱਖ ਦੇ ਰੁਜ਼ਗਾਰ ਦਾ ਜ਼ਰੂਰੀ ਨਹੀਂ ਕਿ ਸਾਰੀ ਉਮਰ ਇੱਕੋ ਜਗ੍ਹਾ ਤੇ ਹੋਵੇ। ਵਾਧ ਘਾਟ ਹੁੰਦੇ ਹਨ, ਸਥਾਨ ਬਦਲਣੇ ਪੈਂਦੇ ਹਨ, ਸ਼ਹਿਰ ਬਦਲਣੇ ਪੈਂਦੇ ਹਨ। ਹੇਠਲੀ ਤੁਕ ਰਾਹੀਂ ਸਮਝਾਉਂਦੇ ਹਨ ਕਿ ਮਨੁੱਖ ਦੇ ਹੱਥ ਕੋਈ ਪੱਕੇ ਹਾਲਾਤ ਜਾਂ ਮਰਜ਼ੀ ਮਨੁੱਖ ਦੀ ਨਹੀਂ ਚੱਲਦੀ, ਹਮੇਸ਼ਾ ਈਸ਼ਵਰ ਦਾ ਹੀ ਹੁਕਮ ਚੱਲਦਾ ਹੈ। ਨਾਮ ਤੇ ਰਹਿ ਕੇ ਰੰਗ ਦੁਰਮਤ ਧੋਵਣਾ। ਗੁਰੂ ਜੀ ਦੂਸਰਾ ਉਪਦੇਸ਼ ਦਿੰਦੇ ਹੋਏ ਦੱਸਦੇ ਹਨ, ਈਸ਼ਵਰ ਦੇ ਨਾਮ ਦੁਆਰਾ ਹੀ ਸੁਕਰਮ ਕਰਕੇ ਜਾਂ ਉਸ ਦੀ ਭਗਤੀ ਕਰਕੇ, ਸਿਮਰਨ ਕਰਕੇ ਹੀ ਅਸੀਂ ਆਪਣੀ ਦੁਰਮਤ ਭਾਵ ਬੁਰਾਈ ਵਾਲੀ ਮੱਤ, ਜੋ ਚੰਗੇ ਫੈਸਲੇ ਨਹੀਂ ਲੈਂਦੀ, ਉਸ ਨੂੰ ਸਾਫ਼ ਕਰ ਸਕਦੇ ਹਾਂ, ਚੰਗਾ ਬਣਾ ਸਕਦੇ ਹਾਂ। ਫਿਰ ਸਾਡੀ ਸੋਚ ਚੰਗੀ ਹੋ ਜਾਵੇਗੀ ਤੇ ਫੈਸਲੇ ਜਲਦੀ-ਜਲਦੀ ਸਾਨੂੰ ਨਹੀਂ ਬਦਲਣੇ ਪੈਣਗੇ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਨਾ। ਕਹਿੰਦੇ ਹਨ, ਹੇ ਨਿਰੰਕਾਰ, ਤੇਰਾ ਨਾਮ ਜਪ ਜਪ ਕੇ ਹੀ, ਤੇਰੀ ਯਾਦ ਵਿੱਚ ਜੀ ਕੇ ਮੇਰਾ ਡਰ ਤੇ ਮੇਰੇ ਭਰਮ ਸਾਰੇ ਠੀਕ ਹੋ ਜਾਂਦੇ ਹਨ।
ਜੋ ਤੇਰੈ ਰੰਗ ਰਤੇ ਸੇ ਜੋਨ ਨਾ ਜੋਵਨਾ। ਜੋ ਮਨੁੱਖ ਈਸ਼ਵਰ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਭਾਵ ਈਸ਼ਵਰ ਨੂੰ ਪਿਆਰ ਕਰਕੇ, ਈਸ਼ਵਰ ਨਾਲ ਜੁੜ ਕੇ, ਆਪਣੇ ਮਨ ਦੇ ਬੁਰੇ ਸੰਸਕਾਰਾਂ ਨੂੰ ਧੋ ਕੇ ਅੱਛੇ ਪੁਰਸ਼ ਬਣ ਜਾਂਦੇ ਹਨ, ਉਹਨਾਂ ਨਾਲ ਫਿਰ ਜਿਹੜੀ ਆਪਣੀ ਜੂਨ ਦਾ ਬਣਿਆ ਹੋਇਆ ਚੱਕਰ, ਹਿਸਾਬ ਕਿਤਾਬ, ਲੈਣ ਦੇਣ, ਉਹ ਸਭ ਖਤਮ ਹੋ ਜਾਂਦਾ ਹੈ। ਅੰਤਰ ਬਾਹਰ ਇਕ ਨੈਣ ਅਲੋਵਨਾ। ਅਜਿਹੇ ਮਨੁੱਖ ਰੰਗ ਰਤੇ, ਉਹ ਤੈਨੂੰ ਹੀ ਹਰ ਵਕਤ ਅੰਦਰ ਬਾਹਰ, ਭਾਵ ਹਰ ਜਗ੍ਹਾ ਮਨ ਦੀਆਂ ਅੱਖਾਂ ਨਾਲ ਵੇਖਦੇ ਹਨ, ਤੇਰਾ ਹੀ ਆਨੰਦ ਮਾਣਦੇ ਹਨ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਨਾ। ਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ, ਭਗਤੀ ਕਰਨ ਵਾਲਿਆਂ ਨੂੰ ਤੇਰੇ ਹੁਕਮ ਦੀ ਸਮਝ ਆ ਗਈ, ਜੋ ਤੇਰਾ ਭਾਣਾ ਵਰਤ ਰਿਹਾ ਹੈ ਉਸ ਦੀ ਸਮਝ ਆ ਗਈ, ਉਹ ਫਿਰ ਕਦੀ ਦੁਖੀ ਨਹੀਂ ਹੁੰਦੇ, ਕਦੇ ਪਛਤਾਵੇ ਵਿੱਚ ਨਹੀਂ ਆਉਂਦੇ, ਆਨੰਦ ਅਵਸਥਾ ਵਿੱਚ ਰਹਿੰਦੇ ਹਨ। ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਨਾ। ਇਸ ਤਰ੍ਹਾਂ ਦੇ ਪ੍ਰਭੂ ਪਿਆਰ ਵਾਲੇ ਮਨੁੱਖ ਵਾਹਿਗੁਰੂ ਦੀਆਂ ਬਰਕਤਾਂ ਤੇ ਬਖਸ਼ੀਸ਼ਾਂ ਮਨ ਹੀ ਮਨ ਵਿੱਚ ਲਗਾਤਾਰ ਪ੍ਰਾਪਤ ਕਰਦੇ ਰਹਿੰਦੇ ਹਨ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੀ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।